ਅੱਜ ਦੀ ਵੀਡੀਓ ਦੇਖ ਰਹੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ। ਤੇ ਅੱਜ ਸਾਨੂੰ ਮੋਹਾਲੀ ਜਾਣਾ ਪੈਣਾ ਹੈ, ਉੱਥੇ ਕੋਈ ਰਿਪੇਅਰ ਕਰਨ ਵਾਸਤੇ ਫੋਨ ਆਇਆ ਤਾ ਰਾਤ, ਤੇ ਸਾਨੂੰ ਕੱਲ੍ਹ ਵੀ ਦਿਖਾਇਆ ਤਾ ਵੀਡੀਓ ਵਿੱਚ ਵੀ ਅਸੀਂ ਮੋਹਾਲੀ ਜਾਣਾ, ਕੱਲ੍ਹ ਸੱਤ ਜਾ ਨਹੀਂ ਹੋਇਆ, ਇਸ ਕਰਕੇ ਅਸੀਂ ਅੱਜ ਜਾ ਰਹੇ ਹਾਂ। ਬਣੇ ਰਹੇ ਬਾਈ ਵੀਡੀਓ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਮੋਹਾਲੀ ਜਾ ਕੇ ਅੱਜ ਦੀ ਕਿਆ ਗੱਲਬਾਤ ਹੈ। ਕਿੱਧਰ ਨੂੰ ਕੱਢੂੰਗਾ? ਆਹ ਦੇਖ ਲਓ ਬਾਈ ਲਾਂਡਰਾਂ ਰੋਡ ਦਾ ਹਾਲ, ਸ਼ਿਵਾਲਿਕ ਸਿਟੀ ਦੇ ਸਾਹਮਣੇ। ਹਜੇ ਤੱਕ ਹਾਲ ਸੁਧਰਿਆ ਨਹੀਂ ਹੈ ਰੋਡ ਦਾ। ਆਹ ਹਾਲ ਹੈ ਲਾਂਡਰਾਂ ਰੋਡ ਦਾ ਬਾਈ। ਇਹ ਖਰੜ ਸਿਟੀ ਵਿੱਚ ਪੈਂਦਾ ਆਪਣਾ ਸ਼ਿਵਾਲਿਕ ਸਿਟੀ। ਹੌਲੀ ਚੱਲੇਗਾ ਮਾੜਾ ਜਿਹਾ। ਪਹੁੰਚ ਗਏ ਅਸੀਂ ਬਾਈ ਉਣਾਸੀ ਸੈਕਟਰ ਆ ਕੋਠੀ ਚ ਆਏ ਹਾਂ ਅਸੀਂ ਕੰਮ ਕਰਨ ਵਾਸਤੇ, ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਅੱਜ ਉਰੇ ਕਿਆ ਕਰਨਾ ਹੈ।
ਪੱਥਰਾਂ ਦੇ ਵਿੱਚ ਵੀ ਬਈ ਕਹਿੰਦੇ ਹੁੰਦੇ ਆ ਬੂਟੇ ਲਾਏ ਹੋਏ ਆ, ਪੱਥਰਾਂ ਦੇ ਵਿੱਚ ਵੀ ਉੱਗੇ ਹੋਏ ਆ ਆਪਣੇ ਆਪ। ਮੇਨ ਗੇਟ ਦੀ ਗਰਿੱਲ ਤੇ ਲੱਗਿਆ ਇਹ।
ਨਹੀਂ, ਹੁਣ ਤਾਂ ਟਪ ਟਪ ਕਰ ਰਿਹਾ ਨਾ, ਬੰਦ ਹੋ ਗਿਆ ਸੀ ਪਿੱਛੇ ਜੇ ਕਰ ਦਿਨ।
ਨਹੀਂ, ਕੱਲ ਤਾਂ ਨਹੀਂ ਏਦਾਂ ਰਿਹਾ ਸੀਗਾ, ਕੱਲ ਬਾਥਰੂਮ ਸੁੱਕਾ ਹੀ ਸੀ ਬਿਲਕੁਲ।
ਤੇ ਬਾਈ ਉੱਥੋਂ ਅਸੀਂ ਕੋਠੀ 'ਚੋਂ ਆ ਗਏ ਤੇ ਉਹ ਜਿਹੜਾ ਲੈਂਟਰ 'ਚ ਪਾਣੀ ਚੋ ਰਿਹਾ ਤਾ, ਉਹ ਕੋਈ ਗਰਾਊਟਿੰਗ ਦਾ ਹੀ ਚੱਕਰ ਤਾ, ਮਤਲਬ ਕਿ ਟਾਇਲ ਵਾਲੇ ਨੇ ਗਰਾਊਟਿੰਗ ਨਹੀਂ ਤੀ ਚੰਗੀ ਤਰੀਕੇ ਨਾਲ ਕਰੀ ਵੀ, ਜਿੱਦਾਂ ਉਹ ਭਰਦੇ ਆਪਣਾ ਕੈਮੀਕਲ ਜਿਹਾ ਵਿੱਚ ਮਿਲਾ ਕੇ ਵਾਈਟ ਸੀਮਿੰਟ ਦੇ। ਆਪਾਂ ਵਾਈਟ ਸੀਮਿੰਟ ਭਰ ਕੇ ਆਏ ਉੱਥੇ, ਚੰਗੀ ਤਰ੍ਹਾਂ ਗਰਾਊਟਿੰਗ ਕਰਕੇ ਆਏ ਹਾਂ। ਅਤੇ ਬਈ ਬਾਕੀ ਅਗਲੇ ਨੇ ਦੱਸਿਆ ਵੀ ਬਈ ਚੈੱਕ ਕਰ ਲਓ, ਕਦੋਂ ਨੂੰ ਸੁੱਕੂਗਾ ਟਾਈਮ, ਜਾਂ ਲੈਂਟਰ 'ਚ ਘੁੰਮਿਆ ਹੋਇਆ ਪਾਣੀ ਤਾਂ ਹਟ ਜੂਗਾ ਉਹ, ਇੱਕ ਦੋ ਦਿਨ ਲੱਗੂਗਾ ਹੀ। ਹੁਣ ਲੈਂਟਰ ਦੇ ਵਿੱਚ ਵੜਿਆ ਹੁੰਦਾ ਪਾਣੀ ਤਾਂ ਸੁੱਕਣੇ ਥੋੜ੍ਹਾ ਟਾਈਮ ਲੱਗੂਗਾ ਹੀ। ਅਸੀਂ ਦੱਸਿਆ ਉਹਨਾਂ ਨੂੰ ਬਈ ਪਾਣੀ ਮਤਲਬ ਕਿ ਥੋੜ੍ਹਾ ਜਿਹਾ ਆਪਣਾ ਬੰਦ ਰੱਖਿਓ ਬਾਥਰੂਮ ਦਾ, ਸੁੱਕ ਜਾਊਗਾ ਫਿਰ ਪਤਾ ਲੱਗ ਜੂਗਾ ਵੀ ਕੋਈ ਆਪਣੀ ਪਾਈਪ ਦੀ ਲੀਕੇਜ ਆ ਜਾਂ ਆਪਣੀ ਗਰਾਊਟਿੰਗ ਦਾ ਚੱਕਰ ਆ ਕੋਈ। ਅਤੇ ਬਾਈ ਹੁਣ ਅਸੀਂ ਆਏ ਹਾਂ ਅਠੱਤਰ ਸੈਕਟਰ ਵਿੱਚ, ਆਪਾਂ ਕੋਠੀ ਦਾ ਕੰਮ ਫੜਿਆ ਹੋਇਆ। ਇੱਧਰ ਵੀ ਬਸ ਫਾਈਨਲ ਫਿਟਿੰਗ ਦੀ ਤਿਆਰੀ ਚੱਲ ਰਹੀ ਹੈ। ਅਠੱਤਰ ਸੈਕਟਰ ਵਾਲੀ ਕੋਠੀ ਦੇ ਵਿੱਚ ਬਈ ਅੰਦਰ ਤੁਹਾਨੂੰ ਬਾਥਰੂਮਾਂ ਦਾ ਚੱਲਦਾ ਹੋਇਆ ਕੰਮ ਦਿਖਾ ਦਿੰਦੇ ਹਾਂ। ਇੱਥੇ ਥੋੜ੍ਹਾ ਜਿਹਾ ਫੈਂਸੀ ਕੰਮ ਹੋਣਾ ਬਾਈ, ਅਤੇ ਇਹਦੇ 'ਚ ਲੱਗਣੀ ਹੈ ਲਾਈਟ। ਅੱਜ ਕੱਲ੍ਹ ਆਹ ਹੀ ਲੱਗੇ ਸਾਰੇ ਪਾਸੇ ਬਣਾਉਣ ਨਵੀਂ ਕੋਠੀਆਂ ਦੇ ਵਿੱਚ। ਅਤੇ ਡਿਵਾਈਡਰ ਲੱਗਿਆ ਜੈਗੁਆਰ ਦਾ ਥਰੀ ਵੇ, ਅਤੇ ਜੀ ਇਹ 'ਚ ਆ ਵੀ ਆ ਗਈ ਵਾਲ ਹੈਂਗਿੰਗ ਸ਼ੀਟ ਲੱਗਣੀ ਇੱਥੇ, ਟੈਂਕ ਲੱਗਿਆ ਕੰਸੀਲਡ ਇਹਦੇ ਵਿੱਚ, ਅਤੇ ਇੱਥੇ ਲੱਗਣਾ ਆਪਣਾ ਵਾਸ਼ ਬੇਸ਼ਨ ਪੱਥਰ ਦਾ ਗ੍ਰੇਨਾਈਟ ਪੀਸ ਕਟਾ ਕੇ ਉੱਪਰ ਸੈਲਫ ਦੇ, ਅਤੇ ਡਿਵਾਈਡਰ ਲੱਗਿਆ ਟੂ ਵੇ। ਅਤੇ ਬਾਈ ਨੀਚੇ ਲੱਗੇ ਆ ਕਾਰਪੈਂਟਰ, ਇਹ ਕਹਿੰਦੇ ਸਾਨੂੰ ਇੱਕ ਬਾਥਰੂਮ ਚਾਲੂ ਕਰਕੇ ਦੇ ਦਿਓ। ਹੁਣ ਲੱਕੜ ਦਾ ਕੰਮ ਚੱਲਦਾ ਅਤੇ ਉੱਪਰ ਡਾਊਨ ਸੀਲਿੰਗ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਗੱਲਬਾਤ ਹੈ ਡਾਊਨ ਸੀਲਿੰਗ ਦੀ। ਉਹ ਹਾਂ, ਅਤੇ ਅੰਦਰ ਵਾਲਾ ਬਾਥਰੂਮ ਹੋ ਗਿਆ ਆ ਬਾਈ, ਇਹਦੇ 'ਚ ਵੀ ਡਿਵਾਈਡਰ ਆ ਟੂ ਵੇ ਅਤੇ ਕੰਸੀਲ ਟੈਂਕ ਅਤੇ ਕਾਊਂਟਰ ਵਾਲਾ ਵਾਸ਼ ਬੇਸ਼ਨ ਹੋ ਗਿਆ। ਇੱਕ ਬਾਥਰੂਮ ਬਾਈ ਪਿੱਛੇ ਬਣਾਇਆ ਵਾ। ਆ ਇਹ ਹਜੇ ਟਾਇਲ ਵਗੈਰਾ ਦਾ ਚੱਲੀ ਜਾਂਦਾ ਕੰਮ।
ਇੱਦਾਂ ਦੀ ਗੱਲਬਾਤ ਆ ਬਾਈ। ਬਾਕੀ ਪੂਰਾ ਫਾਈਨਲ ਹੋਏ ਤੇ ਤਿਆਰ ਹੋਏ ਤੇ ਤੁਹਾਡੇ ਨਾਲ ਗੱਲਬਾਤ ਸਾਰੀ ਸ਼ੇਅਰ ਕਰੋ ਸ਼ੇਅਰ ਕਰੂੰਗੇ ਅਸੀਂ। ਅਤੇ ਪਿੱਛੇ ਵੀ ਸਿੰਕ ਲੱਗਣਾ ਬਾਈ ਇਹ 'ਚ ਦੋ ਫੁੱਟ ਵਾਲਾ। ਸੈਲਫ ਪਾਤੀ ਸਿਰੇ ਤੋਂ ਲੈ ਕੇ ਸਿਰੇ ਤੱਕ, ਪਿੱਛੇ ਖੁੱਲ੍ਹਾ ਡੁੱਲਾ ਬਣ ਗਿਆ ਵਿਹੜਾ। ਵਿਹੜੇ ਦੇ ਵਿੱਚ ਵੀ ਤਿੰਨ ਚਾਰ ਪੁਆਇੰਟ ਰਖਾਏ ਆ ਸੱਤੇ। ਅਤੇ ਸ਼ੀਟ ਲਾਉਣੀ ਹੈ ਬਾਈ ਉੱਪਰ ਟੋਪ ਵਾਲੇ ਬਾਥਰੂਮ 'ਚ ਕਾਰਪੈਂਟਰਾਂ ਵਾਸਤੇ, ਇਹਦੀ ਫਿਟਿੰਗ ਕਰਨੀ ਅੱਜ।
ਪਾਪਾ ਦੁਕਾਨ ਤੇ।
ਬੈਂਡ ਮਿਕਸਚਰ ਅਤੇ ਮੋਹਾਲੀ।
ये फोन आपका रखी हुई है?
ਤੇ ਭਾਈ ਟਾਈਮ ਹੋ ਗਿਆ ਹੁਣ ਚਾਰ ਵਜੇ ਦਾ। ਅਸੀਂ ਮੋਹਾਲੀ ਜਾ ਆਏ ਤੇ ਅਤੇ ਘੰਟਾ ਡੇਢ ਘੰਟਾ ਰੈਸਟ ਕਰਕੇ ਅਤੇ ਅੱਜ ਤੁਹਾਨੂੰ ਦੱਸ ਦਈਏ ਬਾਈ, ਕੱਲ੍ਹ ਵਾਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਤਾ ਆਪਾਂ ਨਵੀਂ ਕੋਠੀ ਦੇਖ ਕੇ ਆਏ ਅਤੇ ਉਹਦੀ ਫਿਟਿੰਗ ਸ਼ੁਰੂ ਕਰਨੀ ਤੀ ਅੱਜ। ਅਤੇ ਅੱਜ ਕਿਉਂ ਨਹੀਂ ਕਰੀ? ਕਿਉਂਕਿ ਅੱਜ ਸਾਨੂੰ ਮੋਹਾਲੀ ਬਾਈ ਇੱਕ ਡੇਢ ਉੱਥੇ ਵੱਜ ਗਿਆ। ਅਠੱਤਰ ਸੈਕਟਰ ਵਿੱਚ ਥੋੜ੍ਹਾ ਜਿਹੜਾ ਕੰਮ ਕਰਕੇ ਆਏ ਆ ਉਹ, ਉਹਦੇ ਕਰਕੇ ਬਾਈ ਤੁਹਾਨੂੰ ਪਤਾ ਹੀ ਹੈ ਗਰਮੀ ਆ ਥੋੜ੍ਹੀ ਜਿਹੀ, ਟਾਈਮ ਖਰਾਬ ਹੁੰਦਾ ਜ਼ਿਆਦਾ। ਅਤੇ ਉਹ ਕੰਮ ਨਿਬੇੜ ਕੇ ਅਸੀਂ ਆ ਗਏ ਤੇ ਬਾਈ ਇੱਕ ਡੇਢ ਵਜੇ ਘਰਾਂ। ਅਤੇ ਆਪਾਂ ਨੇ ਜਿਹੜੀ ਦੋ ਤਿੰਨ ਦਿਨ ਹੋ ਗਏ ਤੁਹਾਨੂੰ ਵੀਡੀਓ ਪਹਿਲਾਂ ਦਿਖਾ ਰਹੇ ਹਾਂ ਕੋਠੀ ਦੀ ਫਿਟਿੰਗ ਕਰੀ ਤੀ। ਮੈਂ ਕਿਹਾ ਚਲੋ ਹੁਣ ਅੱਧੀ ਦਿਹਾੜੀ ਉਰੇ ਲਾ ਲੈਂਦੇ ਹਾਂ ਅਤੇ ਉਹਦੇ ਵਿੱਚ ਆਪਾਂ ਮੈਂ ਕਿਹਾ ਚਲੋ ਟੈਂਕੀ ਦੀ ਫਿਟਿੰਗ ਕਰ ਲੈਂਦੇ ਹਾਂ। ਅਤੇ ਬਾਈ ਟੈਂਕੀ ਦੀ ਫਿਟਿੰਗ ਕਰਨ ਵਾਸਤੇ ਅਸੀਂ ਫਿਰ ਉੱਥੇ ਆ ਗਏ ਮੁੜੀ ਖਰੜ ਅਤੇ ਫਿਟਿੰਗ ਕਰੀ ਅਤੇ ਨਾਲੇ ਆਪਣੀ ਚੈੱਕ ਚੁੱਕ ਹੋ ਜੂਗੀ ਟੈਂਕੀ ਰੱਖ ਕੇ। ਅਤੇ ਬਾਕੀ ਟੈਂਕੀ ਤਾਂ ਰੱਖਣੀ ਓ ਹੈ, ਹੁਣ ਉੱਪਰ ਵਾਲੀ ਮੰਜ਼ਿਲ ਦਾ ਬਣਨਾ ਹਜੇ ਥੋੜ੍ਹਾ ਮੁਸ਼ਕਿਲ ਹੈ, ਕਿਉਂਕਿ ਇਹਨਾਂ ਨੇ ਬਾਈਆਂ ਨੇ ਰੈਂਟ 'ਤੇ ਲਿਆ ਹੋਇਆ ਮਕਾਨ ਆਪਣਾ, ਉੱਥੇ ਰਿਹਾਇਸ਼ ਕਰਨੀ ਹੈ। ਇੱਥੇ ਛੇਤੀ ਛੇਤੀ ਤਿਆਰ ਕਰਨੇ ਆ। ਬਾਈ ਕਹਿੰਦੇ ਵੀ ਸਾਨੂੰ ਟੈਂਕੀ ਰੱਖ ਕੇ ਚਾਲੂ ਕਰ ਦਿਓ ਕੰਮ। ਅਤੇ ਬਾਈ ਆਹ ਏ ਆਹ ਆਪਣੀਆਂ ਸਪਲਾਈਆਂ ਉੱਪਰ ਚੜ੍ਹੀਆਂ ਹੋਈਆਂ ਸਾਰੀਆਂ ਹੀ। ਇਹਦੇ ਵਿੱਚ ਤੁਹਾਨੂੰ ਦਿਖਾਇਆ ਤਾਂ ਪਹਿਲਾਂ ਵਾਲੀ ਵੀਡੀਓ 'ਚ ਆਪਾਂ ਨੇ ਫਰੈਸ਼ ਦੀ ਲਾਈਨ ਪਾਈ ਤੀ ਅਤੇ ਆਹ ਹੋ ਗਈ ਇੱਧਰ ਦੇ ਮਕਾਨ ਦੀ, ਜੇ ਬਾਈ ਚਾਂਸ ਕਿਤੇ ਉੱਪਰ ਬਣਦਾ ਹੈ ਤਾਂ ਉਹਦੇ ਵਾਸਤੇ ਅਲੱਗ ਲਾਈਨ ਚੜ੍ਹਾਈ ਆਪਾਂ ਨੇ। ਅਤੇ ਆਹ ਫਰੈਸ਼ ਦੀ ਲਾਈਨ ਹੋ ਗਈ ਜਿਹੜੀ ਗਰਾਊਂਡ ਫਲੋਰ ਦੀ ਹੋਊਗੀ, ਅਤੇ ਆਹ ਹੋ ਗਈ ਬਾਈ ਕਿਚਨ ਦੀ ਸਪਲਾਈ। ਆਪਾਂ ਨੇ ਕਿਉਂਕਿ ਕੱਲ੍ਹ ਉੱਪਰ ਬਣ ਸਕਦਾ ਮਕਾਨ ਇਹ, ਇਸ ਕਰਕੇ ਬਾਈ ਆਪਾਂ ਨੇ ਇੱਥੇ ਟੀਆਂ ਪਾ ਤੀਆਂ ਤਾਂ ਕਿ ਆਪਾਂ ਇੱਧਰੋਂ ਵੱਢ ਕੇ ਐਂਡ ਕੈਪ ਲਾ ਦੂੰਗੇ ਇੱਧਰ ਤੋਂ, ਅਤੇ ਉੱਪਰ ਸਿੱਧੀ ਇਹੀ ਲਾਈਨ ਆਪਣੀ ਉੱਪਰ ਚੜ੍ਹ ਜੂਗੀ। ਅਤੇ ਬਾਈ ਆ ਜਾਓ, ਤੁਹਾਨੂੰ ਦਿਖਾਉਂਦੇ ਹਾਂ ਅੱਜ ਕਿਆ ਕਿਆ ਸਮਾਨ ਲੈ ਕੇ ਆਏ ਹਾਂ ਟੈਂਕੀ ਦਾ।
ਅਤੇ ਇਹਦੇ 'ਚ ਆਪਾਂ ਲਿਆਏ ਆ ਯੂਨੀਅਨ ਬਾਈ, ਫਿਨੋਲੈਕਸ ਦੇ ਆ ਇਹ ਸਾਰੇ, ਉਹ ਸਾਰੀ ਫਿਟਿੰਗ ਫਿਨੋਲੈਕਸ ਦੀ ਵਰਤਦੇ ਹਾਂ ਆਪਾਂ ਜ਼ਿਆਦਾਤਰ, ਕਿਉਂਕਿ ਇਹਨਾਂ ਦਾ ਸਮਾਨ ਬੜਾ ਵਧੀਆ ਹੁੰਦਾ ਏ ਫਿਨੋਲੈਕਸ ਦਾ। ਅਤੇ ਬਈ ਫਿਨੋਲੈਕਸ ਦੇ ਯੂਨੀਅਨ ਆਏ ਆ, ਸਾਰਾ ਸਮਾਨ ਫਿਨੋਲੈਕਸ ਦੀ ਆਇਆ। ਬਾਕੀ ਤੁਹਾਨੂੰ ਕੱਲ੍ਹ ਪਰਸੋਂ ਵੀ ਦਿਖਾਇਆ ਤਾ ਆਪਾਂ ਵੀਡੀਓ 'ਚ। ਅਤੇ ਬਾਈ ਆਪਾਂ ਲੈ ਆਏ ਅੱਜ ਵਾਲ ਵਾਲ ਐਂ ਕੋ ਟੈਂਕੀ ਪੁਰਾਣਾ, ਤੁਹਾਨੂੰ ਪਤਾ ਹੀ ਹੈ ਮਕਾਨ ਦੇ ਕੇ ਬਣਾਈ ਹੈ, ਟੈਂਕੀ ਪੁਰਾਣੀ ਪਈ ਤੀ, ਅਤੇ ਉਸ ਕਰਕੇ ਟੈਂਕੀ ਨੂੰ ਦੋ ਤਿੰਨ ਵਾਲ ਤਾਂ ਲੱਗੇ ਹੋਏ ਤੇ ਸੁਰਾਖ ਵੱਜੇ ਹੋਏ ਤੇ ਪਹਿਲਾਂ ਹੀ। ਅਤੇ ਅੱਜ ਦੇ ਆਪਾਂ ਜਿਹੜੇ ਲੈ ਕੇ ਆਏ ਵਾਲ ਆ ਰੈੱਡ ਡੰਡੀਆਂ ਵਾਲੇ ਲੈ ਕੇ ਆਏ ਆ, ਤਾਂ ਨੀਲੇ ਵਾਲਾ ਬਾਈ ਪਹਿਲਾਂ ਦਾ ਲੱਗਿਆ ਹੋਇਆ ਏ। ਅਤੇ ਬਾਕੀ ਨੀਚੇ ਦੇ ਅਸੀਂ ਪਲੱਗ ਪਲੁੱਗ ਅੱਜ ਟੈਫਨ ਟੇਪ ਨਾਲ ਪੱਕੇ ਕਰਕੇ ਪਾਣੀ ਚਾਲੂ ਕਰ ਦਾਂਗੇ ਅਤੇ ਆਪਣੀ ਤਸੱਲੀ ਹੋ ਜੂਗੀ, ਨਾਲੇ ਵੀ ਆਪਣੀ ਸਪਲਾਈ ਠੀਕ ਹੈ ਸਾਰੀ ਸੁਚਾਰੂ ਢੰਗ ਨਾਲ ਚਾਲੂ ਹੋ ਗਈ, ਅਤੇ ਕੋਈ ਪੈਪ 'ਚ ਕੋਈ ਲੀਕੇਜ ਵਗੈਰਾ ਤਾਂ ਨਹੀਂ, ਉਹ ਚੀਜ਼ ਦੇਖੂਗੇ ਸਾਰੀ ਉਹ। ਅਤੇ ਇੱਦਾਂ ਫਿਟਿੰਗ ਕਰਦੇ ਆਪਾਂ ਬਾਈ ਅੱਜ ਟੈਂਕੀ ਦੀ। ਅਤੇ ਮੌਸਮ ਦੀ ਗੱਲ ਕਰੀਏ ਤਾਂ ਬਾਈ ਅੱਜ ਸੂਰਜ ਸਿੱਧਾ ਹੀ ਸਿਰ 'ਤੇ ਆਇਆ ਹੋਇਆ। ਅਤੇ ਚਲੋ ਹੁਣ ਕੰਮ ਤਾਂ ਹੁਣ ਤੱਕ ਕਰਨਾ ਹੀ ਆ, ਉੱਪਰ ਦਾ ਹੈਗਾ ਹੀ ਆ ਟੈਂਕੀ ਦਾ, ਧੁੱਪ 'ਚ ਖੜ੍ਹ ਕੇ ਲੱਗੇ ਹੋਏ ਆ ਬਾਈ ਕਰਨ। ਆਹ ਦੇਖੋ ਜੀ, ਥੋੜ੍ਹਾ ਜਿਹਾ ਨੇੜੇ ਤੇ ਕੈਮਰਾ ਮਾਰਦੇ।
ਚੱਕ ਬਈ, ਲੱਗ ਗਿਆ ਜੋੜ, ਡਨ ਹੈ। ਤੇ ਬਾਈ ਟੈਂਕੀਆਂ ਦਾ ਅੱਜ ਕੰਮ ਅਸੀਂ ਕਰਦੇ ਆ ਕੰਪਲੀਟ, ਤੇ ਪਾਣੀ ਆਪਣਾ ਹੋ ਗਿਆ ਚੈੱਕ, ਤੇ ਉੱਧਰ ਬਾਬੂ ਉਹ ਟੂਟੀਆਂ ਖੋਲ੍ਹ ਖੋਲ੍ਹ ਕੇ ਚੈੱਕ ਕਰੀ ਜਾਂਦਾ ਪਾਣੀ, ਤੇ ਸਾਰੀਆਂ ਪਾਈਪਾਂ 'ਚ ਆਪਣਾ ਪਾਣੀ ਪ੍ਰੋਪਰ ਤਰੀਕੇ ਨਾਲ ਘੁੰਮ ਗਿਆ, ਸਾਰੇ ਜੋੜ ਚੈੱਕ ਹੋ ਗਏ। ਤੇ ਇਸੇ ਦੇ ਨਾਲ ਬਈ ਅੱਜ ਦੀ ਵੀਡੀਓ ਤੇ ਆਪਾਂ ਕਰਦੇ ਹਾਂ ਐਂਡ। ਧੰਨਵਾਦ ਬਾਈ।